ਲਓ ਵੀ ਸਾਥੀਓ, ਕੌਣ ਕੌਣ ਖਾਂਦਾ ਰਿਹਾ ਕੁਲਫੀਆਂ ਕਣਕ ਵੱਟੇ? ਠੀਕ ਹੈ, ਕਣਕ ਦੀਆਂ ਕੁਲਫੀਆਂ ਕੌਣ ਕੌਣ ਖਾਂਦਾ ਰਿਹਾ ਹੈ? ਤੇ ਕਾਪੀਆਂ, ਬਾਈ ਨੇ ਕਾਪੀਆਂ ਵੱਟੇ ਕੁਲਫੀਆਂ ਵੀ ਦਿੰਦਾ ਹੈ। ਕਿਹਦੇ ਕਿਹਦੇ ਸਮਾਂ ਯਾਦ ਹੈ, ਹਨਾ? ਤੇ ਮੈਂ ਤਾਂ ਆਪ ਖਾਂਦਾ ਹੁੰਦਾ ਬਹੁਤ ਜ਼ਿਆਦਾ, ਤੇ ਤੁਸੀਂ ਕੌਣ ਕੌਣ ਖਾਂਦੇ ਸੀ? ਲੈ ਵੀ ਫਿਰ ਅਭੀ ਅੱਜ ਕੁਲਫੀ ਖਾਣੀ ਹੈ ਤੂੰ? ਖਾ ਫਿਰ, ਕਿਹੜੀ ਖਾਣੀ ਹੈ? ਕਿੰਨਾ ਕਿੰਨਾ ਦੇ ਸਮਾਂ ਯਾਦ ਹੈ, ਹਨਾ? ਕੁਲਫੀਆਂ ਵਾਲਾ ਵੀਰ ਆਉਂਦਾ ਹੁੰਦਾ ਗਲੀ ਦੇ ਵਿੱਚ, ਤੇ ਅੱਜ ਫੇਰ ਉਸੇ ਤਰ੍ਹਾਂ ਇੱਕ ਪੁਰਾਣੇ ਰਿਵਾਜ ਦੇ ਮੁਤਾਬਕ ਕੁਲਫੀਆਂ ਵਾਲਾ ਆਇਆ ਹੈ। ਕਿਤਾਬਾਂ ਵੱਟੇ ਕੁਲਫੀਆਂ ਤੇ ਦਾਣਿਆਂ ਵੱਟੇ ਕੁਲਫੀਆਂ। ਲੈ ਵੀ ਕੁਲਫੀਆਂ ਵਾਲਾ ਵੀਰ ਆ ਗਿਆ ਸੀ, ਦਾਣਿਆਂ ਵੱਟੇ ਕੁਲਫੀਆਂ, ਕਿਤਾਬਾਂ ਵੱਟੇ ਕੁਲਫੀਆਂ। ਧੰਨਵਾਦ ਵੀ। ਕਿਵੇਂ ਲੱਗੀ? ਘੈਂਟ ਹੈ? ਹੈਂ? ਲੈ ਵੀ ਇਹ ਸੀ ਪੁਰਾਣੇ ਜ਼ਮਾਨੇ ਦੀ ਕੁਲਫੀ, ਤੇ ਦੇ ਚੱਲਿਆ ਵੀ ਨੂੰ ਕੁਲਫੀ ਆ ਵੀ। ਕਿਵੇਂ ਲੱਗੀ ਕੁਲਫੀ ਤੈਨੂੰ?
ਬਹੁਤ ਵਧੀਆ।
ਅੱਛਾ।
ਟੇਸਟੀ ਵੀ ਆ।
ਅਸੀਂ ਲੈਂਦੇ ਹੁੰਦੇ ਦਾਣਿਆਂ ਵੱਟੇ, ਠੀਕ ਹੈ? ਦਾਣਿਆਂ ਵੱਟੇ ਕੁਲਫੀਆਂ ਲੈਣੀਆਂ ਤੇ ਫਿਰ ਕਿਤਾਬਾਂ ਕਾਪੀਆਂ ਵੱਟੇ, ਠੀਕ ਹੈ? ਚੱਲ ਠੀਕ ਹੈ ਫਿਰ, ਓਕੇ ਹੈ।
ਹਾਂਜੀ।
ਹੈਂ।